ਇੱਕ ਗੱਲ ਮੈਂ ਹੋਰ ਤੁਹਾਨੂੰ ਬੇਨਤੀ ਕਰਨੀ ਆ ਸੱਚ, ਜਿਹੜਾ ਕਹਿੰਦੇ ਨੇ ਪੁਰਾਣੀ ਸ਼ੋਅ ਵਾਲਾ, ਉਹਦਾ ਬਹੁਤ ਗਾਹ ਪੈਂਦਾ ਵੀ ਪੁਰਾਣੀ ਸ਼ੋਅ ਵਾਲਾ ਲਾਂਚ ਕਰ ਰਹੇ ਨੇ। 855 'ਚ ਕਿਸੇ ਵੀ ਹਾਲਾਤ ਦੇ ਵਿੱਚ ਪੁਰਾਣੀ ਸ਼ੋਅ ਨਹੀਂ ਆਊਗੀ, ਨਹੀਂ ਆਊਗੀ, ਆਉਣੀ ਓ ਨਹੀਂ। ਕਿਉਂ ਆਊਗੀ ਪੁਰਾਣੀ ਸ਼ੋਅ? ਇੱਕ ਮਿੰਟ ਮੈਨੂੰ ਇਹ ਦੱਸੋ ਯਾਰ। ਜਿੱਦਣ ਦੀ ਨਵੀਂ ਸ਼ੋਅ ਆਈ, ਟਰੈਕਟਰ ਦਾ 855 ਤਿੰਨ ਗੁਣਾ ਵੱਧ ਵਿਕਣ ਲੱਗ ਗਿਆ। ਉਹਨਾਂ ਦਾ ਦਿਮਾਗ ਖਰਾਬ ਆ, ਚੱਟੀ ਪਈ ਆ ਅਗਲੇ ਨੂੰ। ਡਾਕਟਰ ਨੇ ਦੱਸਿਆ ਵੀ ਟਾਈਫਾਇਡ ਵਾਲੇ ਨੂੰ ਜੱਫੀ ਪਾ ਕੇ ਸੌਂ ਜਾਓ, ਬਿਮਾਰ ਹੋ ਜਾਓ, ਆਪ ਬੁਖਾਰ ਚੜਾ ਲਓ। ਪੁਰਾਣੀ ਪਰੂਣੀ ਸ਼ੋਅ ਵਾਲਾ ਕੋਈ ਨਹੀਂ ਆਉਣਾ। ਮੈਂ ਵੀ ਪਤਾ ਪੁਤਾ ਕਰਿਆ ਨਾ, ਪੁਰਾਣੀ ਸ਼ੋਅ ਵਾਲਾ ਕੋਈ ਟਰੈਕਟਰ 855 ਵਾਲੀ ਸ਼ੋਅ ਵਾਲਾ ਐਕਸਪੋਰਟ ਹੁੰਦਾ। ਆਹੀ ਸ਼ੋਅ ਆਉਣੀ ਆ, ਸਕਸੈਸਫੁਲ ਸ਼ੋਅ ਆ, ਕੰਫਰਟੇਬਲ ਆ, ਅੱਗਿਓਂ ਗੜਕ ਦੇਣੇ ਖੁੱਲ ਜਾਂਦੀ ਆ, ਜੱਬ ਛੇੜਨਾ, ਹੱਥ ਫੂਕਣੇ ਨੇ ਤੁਸੀਂ ਰੀਪਰ ਤੇ ਉਹਦੇ ਨਾਲ, ਠੀਕ ਆ। ਕੋਈ ਪੁਰਾਣੀ ਸ਼ੋਅ ਨਹੀਂ ਆਉਣੀ, ਸ਼ੋਅ ਆਉਣੀ ਆ ਆਹੀ। ਹੋਰ ਕੋਈ ਬਦਲ ਦੇਣ ਮੈਂ ਕਹਿ ਨਹੀਂ ਸਕਦਾ, ਪਹਿਲਾਂ ਵਾਲੀ ਸ਼ੋਅ ਕਿਸੇ ਕੀਮਤ ਤੇ ਨਹੀਂ। ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ, ਠੀਕ ਠਾਕ ਹੋ? ਅੱਜ 1 ਤਰੀਕ ਦਾ ਬਹੁਤ ਰੌਲਾ ਸੀ ਵੀ ਟਰੈਕਟਰ ਭਾਈ ਆਉਣਾ ਹੈ, ਆ ਗਿਆ ਨਹੀਂ ਆਇਆ, ਪਹਿਲਾਂ ਹੀ ਕਲੀਅਰ ਕਰ ਦਿੰਦਾ। ਅਗਲਾ ਇਹ ਵੀਡੀਓ ਦਾ ਮੰਤਵ ਕੀ ਆ ਕਿ ਆਪਾਂ ਗੱਲਾਂ ਕਰਾਂਗੇ ਕਦੋਂ ਆਊਗਾ, ਕਦੋਂ ਨਹੀਂ ਆਊਗਾ, ਕੀ ਰੀਜ਼ਨ ਬਿਹਾਈਂਡ ਨੇ, ਕਿਉਂ ਨਹੀਂ ਆ ਰਿਹਾ, ਬਣਿਆ ਨਹੀਂ। ਕੋਈ ਕਹਿੰਦਾ ਜੀ ਦਿੱਕਤ ਆ ਗਈ, ਕੋਈ ਕਹਿੰਦਾ ਜੀ ਗੇਅਰ ਖੋਲਿਆ ਹੋਇਆ, ਕੋਈ ਕਹਿੰਦਾ ਜੀ ਕੁਛ ਹੋਇਆ ਹੋਇਆ। ਕੁਛ ਨਹੀਂ ਗੇਅਰ ਖੁੱਲਿਆ ਹੋਇਆ, ਕੁਛ ਨਹੀਂ ਕੋਈ ਦਿੱਕਤ ਆਈ, ਬੜੇ ਲੌਂਗ ਟਾਈਮ ਤੋਂ ਟਰੈਕਟਰ ਤਿਆਰ ਆ, ਠੀਕ ਆ। ਹੁਣ ਪਹਿਲਾਂ ਥੋੜੀ ਜਿਹੀ ਗੱਲ ਕਰ ਲਈਏ ਆਪਾਂ ਸੋਧਾਂ ਦੀ। 2-3 ਕੁ ਮਹੀਨੇ ਦੀ ਮੇਰਾ ਖਿਆਲ ਆ ਗੱਲ ਹੈ, ਜਦੋਂ ਇਹਨਾਂ ਨੇ ਕਾਫੀ ਸੱਜਣ ਮਿੱਤਰਾਂ ਨੂੰ, ਡੀਲਰਸ ਨੂੰ, ਫਾਰਮਰਸ ਨੂੰ, ਜਿਹੜੇ ਪ੍ਰੋਮੀਨੈਂਟ ਬੰਦੇ ਨੇ ਉਹਨਾਂ ਨੂੰ ਬੁਲਾਇਆ ਸੀ ਵੀ ਇਹਦੇ 'ਚ ਸੋਧਾਂ ਕੀ ਕੀ ਕਰੀਏ। ਪੰਜ ਚਾਰ ਉਹਨਾਂ ਨੇ ਸੋਧਾਂ ਗਿਣਾਈਆਂ। ਵੈਸੇ ਮੈਨੂੰ 90% ਉਮੀਦ ਆ ਕਿ ਉਹ ਸੋਧਾਂ ਇਹਨਾਂ ਨੇ ਕਰਨੀਆਂ ਹੈ ਨਹੀਂ, ਕਰਨੀ ਹੁੰਦੀ ਆ ਕੰਪਨੀ ਨੇ ਆਪਣੀ ਮਰਜ਼ੀ। ਆਪਣੀ ਜੀਭ ਦਾ ਸਵਾਦ ਮੈਂ ਵੀ ਬਹੁਤ ਵਾਰ ਗਵਾ ਕੇ ਦੇਖ ਲਿਆ, ਮੇਰਾ ਤਾਂ ਹੁਣ ਜੀ ਨਹੀਂ ਕਰਦਾ। ਆਪਾਂ ਕਹਿੰਦੇ ਨਹੀਂ, ਜੋ ਕਰਨਾ ਆਪਦਾ ਕਰੋ, ਜਿਹੜਾ ਆਪਣਾ ਗੁੱਸਾ ਹੁੰਦਾ ਉਹ ਆਪਾਂ ਕੱਢ ਦਿੰਨੇ ਆ। ਹੁਣ ਗੱਲ ਹੋ ਰਹੀ ਆ 855 ਪਲੇਟਫਾਰਮ ਵਾਲੇ ਦੀ। ਜਿੱਥੇ ਤੱਕ ਤਰੀਕ ਦਾ ਰੌਲਾ ਹੈ, ਜਿੱਥੇ ਤੱਕ ਬਾਈ ਜੀ ਤਰੀਕ ਦਾ ਰੌਲਾ ਹੈ, ਤਰੀਕ ਪਹਿਲਾਂ 1 ਨੂੰ ਆਪਾਂ ਕਹਿ ਰਹੇ ਸੀ, ਨਹੀਂ ਆਇਆ। ਹੁਣ ਜਿਹੜੀ ਆਉਣ ਵਾਲੀ 15 ਅਗਸਤ ਆਊਗੀ, ਆਉਣ ਵਾਲੇ ਜਿਹੜੇ 15 ਦਿਨ ਨੇ, ਸ਼ਾਇਦ ਉਹਦੇ ਤੇ ਕੋਈ ਮਾੜਾ ਮੋਟਾ ਆਈਡੀਆ ਲੱਗ ਜਵੇ ਕਿ ਕਦੋਂ ਆਉਣਾ। ਜੇ ਆਪਾਂ ਆਉਣ ਦੀ ਗੱਲ ਕਰੀਏ, ਜਿੱਥੇ ਤੱਕ ਮੇਰਾ ਅਨੁਮਾਨ ਆ, 50 ਤੋਂ 60% ਚਾਂਸਸ ਨੇ ਸਤੰਬਰ ਚ ਆਉਣ ਦੇ। ਬਾਕੀ ਜਿਹੜੀ ਰੇਸ਼ੋ ਰਹਿ ਗਈ ਫੇਰ ਮਾਰਚ 'ਚ ਆਊਗਾ, ਫੇਰ ਨਹੀਂ ਆਉਂਦਾ।
ਜੇ ਤਾਂ ਸਤੰਬਰ 'ਚ ਆ ਗਿਆ, 70% ਚਾਂਸਸ ਕਹਿ ਲਓ ਸਤੰਬਰ ਦੇ ਵਿੱਚ, ਠੀਕ ਆ। ਹੁਣ ਗੱਲ ਆ ਗਈ ਦਿੱਕਤ ਦੀ ਵੀ ਆ ਕਿਉਂ ਨਹੀਂ ਰਿਹਾ। ਬਹੁਤ ਬੰਦੇ ਕਹਿੰਦੇ ਨੇ ਬਣਿਆ ਨਹੀਂ। ਬਾਈ, ਕੋਈ ਬਣਨ ਵਾਲੀ ਚੱਕਰ ਨਹੀਂ। ਟਰੈਕਟਰ ਮੇਰਾ ਖਿਆਲ ਹੈ 15-20 ਬਣੇ ਖੜੇ ਨੇ। ਜਿਹੜਾ ਡਿਜ਼ਾਈਨ ਉਹਨਾਂ ਨੇ ਬਣਾਉਣਾ ਉਹ ਵੀ ਤੈਅ ਹੋਇਆ ਵਾ, ਆਫੀਸ਼ੀਅਲੀ ਅਨਅਫੀਸ਼ੀਅਲੀ ਲਾ ਲਓ, ਤੈਅ ਆ ਜੋ ਉਹਨਾਂ ਨੇ ਬਣਾਉਣਾ। ਮੇਨ ਦਿੱਕਤ ਆ ਰਹੀ ਆ ਅੱਜ ਤੀਜਾ ਪਲਾਂਟ ਚੱਲਣ ਤੇ ਵੀ ਮੈਨੂਫੈਕਚਰਿੰਗ ਦੀ। ਸਵਰਾਜ ਤੋਂ ਕੀ ਦਿੱਕਤ ਆ? ਟਰੈਕਟਰ ਹੀ ਨਹੀਂ ਪੂਰਾ ਹੁੰਦਾ। ਜਿਹੜੇ ਆ ਦੂਜੇ ਟਰੈਕਟਰਾਂ ਦੀ ਡਿਮਾਂਡ ਆ, ਇਹ ਉਹ ਟਰੈਕਟਰ ਨੂੰ ਬਣਨੇ ਨਹੀਂ ਦੇ ਰਹੀਆਂ, ਕਿਉਂਕਿ ਟਾਈਮ ਹੀ ਹੈ ਨਹੀਂ। ਹੁਣ ਆਪਾਂ ਅਨੁਮਾਨ ਲਾ ਲਈਏ ਜਿਹੜਾ ਆਪਣਾ ਮੂਹਰੇ ਟਾਈਮ ਆਉਣਾ, ਲਾ ਲਓ ਮੂਹਰੇ ਜਿਹੜਾ ਸਮਾਂ ਆਉਣਾ, 4x4 tractor ਦੀ ਫੇਰ ਖਿੱਚ ਪੈ ਜਾਣੀ ਆ, 14 ਦੇ ਟਾਇਰਾਂ ਵਾਲੇ ਦੀ, 16 ਦੇ ਟਾਇਰਾਂ ਵਾਲੇ ਦੀ। ਮੂਹਰੇ 69 ਨੇ ਵੀ ਫੁੱਲ ਵਿਕਣਾ। ਆਉਣ ਵਾਲੇ ਜਿਹੜੇ 2 ਮਹੀਨੇ ਨੇ ਜੋ ਜੀਰੀ ਤੋਂ ਪਹਿਲਾਂ ਪਹਿਲਾਂ ਟਰੈਕਟਰ ਦੀ ਫੇਰ ਪੂਰੀ ਖਿੱਚ ਹੋ ਜਾਂਦੀ ਆ। ਉਹ ਖਿੱਚ ਨੂੰ ਦੇਖਦੇ ਹੋਏ ਤਾਂ ਮੈਨੂੰ ਇਹ ਲੱਗਦਾ ਵੀ ਸਤੰਬਰ 'ਚ ਇਹਨਾਂ ਤੋਂ ਬਣਦਾ ਹੈ ਨਹੀਂ। ਜੇ ਇਹਨਾਂ ਨੇ ਕੋਈ ਜੁਗਾੜ ਕੰਪਨੀ ਨੇ ਲਾ ਲਿਆ ਵੀ ਕਿਵੇਂ ਨਾ ਕਿਵੇਂ ਕੋਈ ਹੀਲਾ ਕਰ ਲਿਆ, ਜੇ ਟਰੈਕਟਰ ਬਣਾ ਲਏ, ਤਾਂ ਇਹ ਦਿਮਾਗ 'ਚ ਗੱਲ ਬਿਠਾ ਲਓ ਬਾਈ ਜੀ ਵੀ ਕੰਪਨੀ ਜਿੰਨਾ ਚਿਰ ਕੰਪਨੀ ਕੋਲ ਮਿਨੀਮਮ ਕਹਿ ਰਿਹਾ 2000 2500 ਮਿਨੀਮਮ ਟਰੈਕਟਰ ਨਹੀਂ ਹੁੰਦਾ, ਵੈਸੇ ਤਾਂ ਸ਼ਾਇਦ ਇਹ 5-7 ਹਜ਼ਾਰ ਬਣਾ ਕੇ ਪੰਗਾ ਲੈਣ, ਜਿੰਨਾ ਚਿਰ ਇਹਨਾਂ ਕੋਲ 2500 ਟਰੈਕਟਰ, 3000 ਟਰੈਕਟਰ ਨਹੀਂ ਹੁੰਦਾ, ਇਹਨਾਂ ਨੇ ਪੰਗਾ ਬਿਲਕੁਲ ਨਹੀਂ ਲੈਣਾ। ਕਿਉਂਕਿ ਕਾਰਨ ਕੀ ਆ, ਇਹਨਾਂ ਨੂੰ ਪਤਾ ਹੈ ਵੀ ਟਰੈਕਟਰ ਦੀ ਡਿਮਾਂਡ ਹੋਣੀ ਆ, ਟਰੈਕਟਰ ਇਹਨਾਂ ਤੋਂ ਪੂਰਾ ਨਹੀਂ ਹੋਣਾ, ਕਿਉਂਕਿ ਦੂਏ ਮਾਡਲ ਨੇ ਜਿਹੜੇ ਉਹ ਇਹਨਾਂ ਤੋਂ ਬਣਾਏ ਜਾ ਨਹੀਂ ਰਹੇ, ਅਗਲੇ ਨੂੰ ਕੀ ਬਣਾਉਣਗੇ? ਠੀਕ ਆ ਜੀ। ਇੱਕ ਤਾਂ ਇਹ ਮੇਨ ਦਿੱਕਤ ਆ ਟਾਈਮ ਦੀ, ਉੱਥੇ ਮੰਨ ਲਓ ਪ੍ਰੋਡਕਸ਼ਨ ਦੀ ਮੇਨ ਸਭ ਤੋਂ ਮੇਨ ਵੱਡੀ ਪ੍ਰੋਬਲਮ ਇਹ ਆ। ਆਉਣ ਵਾਲੀ ਸਭ ਤੋਂ ਵੱਡੀ ਗੱਲ ਇਹ ਵੀ ਆ ਕੰਪਨੀ ਨੂੰ ਵੀ ਜਿਹੜਾ ਰਨਿੰਗ ਮਾਡਲ 855 ਵੀ ਕਿਤੇ ਇਹਦੇ 'ਚ ਕੋਈ 19 21 ਗੱਲ ਨਾ ਹੋ ਜਾਵੇ। 69 ਨਾ ਵਿਕੇ ਇਹਨਾਂ ਨੂੰ ਕੋਈ ਦੁੱਖ ਨਹੀਂ, 63 ਨਾ ਵਿਕੇ ਇਹਨਾਂ ਨੂੰ ਕੋਈ ਚੱਕਰ ਨਹੀਂ, ਹੋਰ XYZ ਕੋਈ ਨਾ ਵਿਕੇ ਇਹਨਾਂ ਨੂੰ ਕੋਈ ਦਿੱਕਤ ਨਹੀਂ। 50% ਤੋਂ ਇਕੱਲਾ ਹੀ ਜਿਹੜਾ ਉੱਪਰ ਖੜਾ ਉਹ 855, ਮਤਲਬ ਕਿ ਮੋਸਟ ਸੈਲਿੰਗ ਜਿਹੜਾ ਮਾਡਲ ਆ, ਮੋਸਟ ਸੈਲਿੰਗ ਵੇਰੀਐਂਟ ਕਹਿ ਲਓ, ਮਾਡਲ ਕਹਿ ਲਓ, ਟਰੈਕਟਰ ਕਹਿ ਲਓ, ਉਹ 855। 855 ਨੂੰ ਕੁਛ ਹੋਵੇ, ਉਹਦੀ ਕੋਈ ਬਦਨਾਮੀ ਹੋਵੇ, ਬਿਲਕੁਲ ਚਾਹੁੰਦੇ ਨਹੀਂ, ਠੀਕ ਆ। ਇਹਦੇ ਕਰਕੇ ਵੀ ਇਹ ਆ ਵੀ ਪੂਰੀ ਪਰਪੱਕਤਾ ਨਾਲ ਜਿਹੜੀ ਆਪਾਂ ਚੀਜ਼ ਕਰੀਏ। ਅਗਲੀ ਗੱਲ, ਜੇ ਜਿਵੇਂ ਲੋਕ ਗੱਲਾਂ ਬਣਾਉਂਦੇ ਵੀ ਮੰਨ ਕੇ ਚੱਲੋ ਡਿਜ਼ਾਈਨ ਨਹੀਂ ਬਣ ਰਿਹਾ, ਇਦਾਂ ਦਾ ਕੁਝ ਨਹੀਂ ਹੈਗਾ। ਮਹਿੰਦਰਾ ਬਹੁਤ ਬੜਾ ਗਰੁੱਪ ਆ, ਇਹਨਾਂ ਕੋਲ ਸਾਰੇ ਹਿੱਸੇ ਨੇ, ਸਾਰੇ ਇਹਨਾਂ ਕੋਲ ਗੇਅਰ ਪਏ ਨੇ, ਇਹ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਪਈਆਂ ਨੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ, ਜਿਹੜੀਆਂ ਆਪਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਨਹੀਂ ਕਹਿੰਦੇ, ਉਹ ਬਣਾਈਆਂ ਪਈਆਂ ਨੇ। ਬਣਾਉਣ ਬਣਾਉਣ ਵਾਲੀ ਕੋਈ ਦਿੱਕਤ ਨਹੀਂ। ਹਾਂ, ਇਹ ਬਹੁਤ ਵੱਡਾ ਚੈਲੰਜ ਆ ਇਹਨਾਂ ਤੋਂ, ਪਰ ਪ੍ਰੋਡਕਸ਼ਨ ਨਹੀਂ ਹੁੰਦੀ। ਤੇ 855 ਚ ਕੰਪਨੀ ਇਹ ਵੀ ਚਾਹੁੰਦੀ ਆ ਵੀ 963 ਚ ਕੋਈ ਰੰਗ 'ਚ ਦਿੱਕਤ ਆ ਗਈ, ਕਾਹਲੀ 'ਚ ਕਿਤੇ ਗਰੀਸ ਰਹਿ ਗਿਆ, ਚੱਲ ਜੂਗਾ। 855 ਨੂੰ ਲੋਕਾਂ ਨੇ ਸਵੀਕਾਰ ਨਹੀਂ ਕਰਨਾ।
ਇਹ ਮੇਨ ਰੀਜ਼ਨ ਆ ਡਿਲੇ ਹੋਣ ਦਾ। ਇਹ ਵੀ ਨਹੀਂ ਮੈਂ ਕਹਿੰਦਾ ਵੀ 1 ਅਗਸਤ ਦੀ ਤਿਆਰੀ ਨਹੀਂ ਸੀ, ਤਿਆਰੀ ਵੀ ਹੈਗੀ ਸੀ 1 ਅਗਸਤ ਦੀ ਇਹਨਾਂ ਦੀ ਬਹੁਤ, ਵੀ 1 ਅਗਸਤ ਤੱਕ ਦੇ ਦਾਂਗੇ। ਹੁਣ ਇਹਨਾਂ ਨੂੰ ਆਏਂ ਆ ਵੀ ਆਪਾਂ ਸਤੰਬਰ ਤੱਕ ਹੰਬਲਾ ਮਾਰ ਲਾਂਗੇ, ਹੁਣ ਵੀ ਇਹਨਾਂ ਨੂੰ ਹੈਗਾ ਹੈ, ਪਰ ਜਿਹੜੀ ਪ੍ਰੋਡਕਸ਼ਨ ਆ ਉਹ ਲੋਟ ਨਹੀਂ ਆ ਰਹੀ। ਅੰਦਰੋਂ ਮੈਨੂੰ ਗੱਲਾਂ ਕਈ ਆਉਂਦੀਆਂ ਨੇ ਵੀ ਕਿੰਨੇ ਕੁ ਟਰੈਕਟਰ ਜੋੜੇ ਖੜੇ ਨੇ, ਕਿਹੜੇ ਕਿਹੜੇ ਇੰਜਣਾਂ ਦੀ ਦਿੱਕਤ ਆ ਰਹੀ ਆ। ਦੇਖ ਲਓ ਬੇਬੀ ਆ ਗਿਆ ਵਿੱਚੇ ਸਾਲਾ, ਇੰਨਾ ਪਿਆਰ ਕਰਦੇ ਆ। ਤੇ ਇਹ ਗੱਲ ਆ ਬਾਈ ਜੀ, ਇਹ ਬਾਤ ਆ, ਹੋਰ ਕੋਈ ਕਿਸੇ ਕਿਸਮ ਦੀ ਗੱਲਬਾਤ ਨਹੀਂ, ਬਾਕੀ ਸਾਰੇ ਰਿਊਮਰਸ ਨੇ। ਅਗਲੀ ਗੱਲ ਮੈਂ ਇੱਕ ਤੁਹਾਨੂੰ ਬੇਨਤੀ ਕਰ ਦਿੰਦਾ, ਜਿਹੜੇ ਕਿਸੇ ਨੇ 855 ਟਰੈਕਟਰ ਲੈਣਾ ਉਹ ਮੇਰਾ ਵੀਰ ਆਪਦਾ ਲੈ ਲਓ, ਇਹਨਾਂ ਦੇ ਚੱਕਰਾਂ ਕਰਕੇ ਖੜੋ ਨਾ। ਇੱਕ ਮੈਂ ਤੁਹਾਨੂੰ ਐਡਵਾਈਸ ਦਿੰਦਾ, ਜਿਹੜਾ ਆਪਣਾ ਪੁਰਾਣਾ ਮਾਡਲ ਆ, ਇਹ ਕਿਹੜਾ ਯਾਰ ਘੱਟ ਵਿਕਣਾ, ਇਹ ਬਥੇਰਾ ਵਿਕਣਾ, ਬਥੇਰੀ ਇਹਦੀ ਮਾਰਕੀਟ ਆ। ਕੱਲ੍ਹ ਨੂੰ ਜੇ ਤੁਹਾਨੂੰ ਬਦਲਣਾ ਵੀ ਪੈ ਗਿਆ 855 50-60 ਹਜ਼ਾਰ ਦੇ ਫਰਕ ਨਾਲ ਵੇਚ ਕੇ ਦੂਆ ਲੈ ਲਿਓ। ਆਪਣਾ ਕੰਮ ਕੋਈ ਵੀ ਵੀਰ ਨਾ ਖੜਾਓ ਨਾ ਕੋਈ। ਹੁਣ ਮੈਂ ਇਹ ਵੀ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਕਹਿੰਦੇ ਵੀ ਆਪਾਂ ਸਤੰਬਰ ਤੱਕ ਉਡੀਕਦੇ ਹਾਂ, ਕੋਈ ਨਾ ਉਡੀਕੋ, ਕੋਈ ਸ਼ੋਰ ਨਹੀਂ ਆਪਾਂ ਹੈਗੇ ਵੀ ਟਰੈਕਟਰ ਆਊਗਾ ਜਾਂ ਨਹੀਂ ਆਊਗਾ। ਹਾਂ, ਇਹ ਇੰਨਾ ਕੁ ਸ਼ੋਰ ਆ ਵੀ ਸਮਾਨ ਸਾਰਾ ਤਿਆਰ। ਹੁਣ ਆਪਾਂ ਥੋੜੀ ਜਿਹੀ ਗੱਲ ਕਰ ਲਈਏ ਵੀ ਫੇਰ ਬਦਲ ਕਿੰਨੀ ਕੁ ਆਉਣੀ ਆ ਸਿੰਧੂ, ਵੀ ਫੇਰ ਬਦਲ ਕਿੰਨੀ ਕੁ ਆਉਣੀ ਆ। ਫੇਰ ਬਦਲ ਦੇਖੋ, ਇੱਕ ਤਾਂ ਐਪੀਸਾਈਕਲਿਕ ਢਾਂਚਾ ਹੋ ਗਿਆ ਬਣਿਆ ਤਣਿਆ, ਪਲੇਟਫਾਰਮ ਹੋ ਗਿਆ, ਮਾੜਾ ਮੋਟਾ ਰੇਸਾਂ ਰੂਸਾਂ ਜੀਆਂ ਦਾ ਫਰਕ ਪਾ ਦੇਣਗੇ। ਬਾਕੀ ਜੇ ਤੁਹਾਨੂੰ ਕੋਈ ਲੱਗਦਾ ਮੇਜਰ ਵੱਡਾ ਫਰਕ ਪਊਗਾ, ਕੋਈ ਫਰਕ ਨਹੀਂ ਪੈਣ ਵਾਲਾ। ਬਾਕੀ ਸਾਰਾ ਟਰੈਕਟਰ ਨਾਰਮਲੀ ਹੋਣਾ, ਪਲੇਟਫਾਰਮ ਲੱਗ ਜਾਣਾ, ਰੇਸ ਰੱਪਾ ਲੱਗ ਜਾਣਾ, ਲੋ ਹਾਈ ਮੀਡੀਅਮ ਦੂਜੇ ਲੋਟ ਹੋ ਜਾਣਾ, ਸਕੂਟਰ ਸਿਸਟਮ ਤੁਹਾਡਾ ਖਤਮ ਹੋ ਜਾਊਗਾ। ਇੰਨਾ ਕੁ ਮੋਟਾ ਜਿਹਾ ਫਰਕ ਆ, ਹੋਰ ਕੋਈ ਬਹੁਤਾ ਫਰਕ ਨਹੀਂ ਹੈਗਾ। ਹਾਂ, ਇਹ ਜ਼ਰੂਰ ਮੈਂ ਸਮਝਦਾ ਕਿ 855 ਨੂੰ ਅੱਜ ਐਪੀਸਾਈਕਲਿਕ ਦੀ ਲੋੜ ਸੀ। ਜਿੰਨਾ ਕਿ ਜਿਹੜੇ ਮੈਂ ਇਹਨਾਂ ਦੇ ਟਰੈਕਟਰ ਮੇਰੇ ਧੱਕੇ ਧੁੱਕੇ ਚੜੇ ਬੇਰੰਗੇ ਜਿਹੇ, ਐ ਨਹੀਂ ਪਤਾ ਉਹ 960 ਨੇ ਉਹ ਕਿਹੜੇ ਨੇ, ਇੱਕ ਤਾਂ CRD ਵੀ ਮੈਂ ਦੇਖਿਆ ਚਲਾ ਕੇ। ਇਹ ਦਿਮਾਗ ਚੋਂ ਕੱਢ ਦਿਓ ਵੀ ਉਹ ਟਰੈਕਟਰ ਭਾਰੀ ਆ, ਭਾਰੀ ਉਹ ਜਮਾ ਹੀ ਨਹੀਂ। ਜਿੰਨੇ ਐਪੀਸਾਈਕਲਿਕ ਟਰੈਕਟਰ ਨੇ ਜਿਹੜੇ ਮੈਂ ਚਲਾ ਕੇ ਦੇਖੇ ਹੋਏ ਨੇ, ਇੰਨਾ ਸਾਲਾ ਰੈਲਾ ਟਰੈਕਟਰ ਆ ਔਰ ਇੰਨੀ ਕੁ ਪਰਫਾਰਮੈਂਸ ਆ, ਹਿਸਾਬ ਹੀ ਕੋਈ। ਠੀਕ ਆ ਜੀ। ਸੋ ਮੇਰਾ ਭਰਾ, ਕੋਈ ਇਹੋ ਜਿਹੇ ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਕੋਈ ਇਹਨਾਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਕੋਈ ਤੁਹਾਨੂੰ ਡੀਲਰ, ਹੁਣ ਮੈਨੂੰ ਬਹੁਤ ਫੋਨ ਆ ਜਾਂਦੇ ਨੇ, ਬਾਈ ਯਾਰ ਸਾਨੂੰ ਡੀਲਰ ਕਹਿੰਦਾ। ਬਾਈ ਯਾਰ ਡੀਲਰ ਦਾ ਕੰਮ ਆ, ਉਹ ਆਪਣੀ ਜਗ੍ਹਾ ਬਿਲਕੁਲ ਸਹੀ ਹੈ, ਠੀਕ ਆ। ਅਗਲੀ ਗੱਲ ਆ, ਤੁਸੀਂ ਆਪਣਾ ਕੰਮ ਨਾ ਖੜਾਓ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਕੰਪਨੀ ਕਿਸੇ ਨੂੰ ਪੁੱਛ ਕੇ ਕੰਮ ਨਹੀਂ ਕਰਦੀ। ਇਹ ਤਾਂ ਸਿਰਫ ਉਹ ਚੰਦ ਬੰਦਿਆਂ ਨੂੰ ਇਹ ਪਤਾ ਜਿਹਨਾਂ ਦੇ ਹੱਥਾਂ 'ਚ ਪਾਵਰ ਆ। ਜਦੋਂ ਆਪਣੀ ਆਈ ਤੇ ਆ ਗਏ ਆਪਦੀ ਸ਼ਕਤੀ 'ਚ, ਉਹਨਾਂ ਨੇ ਸੋਚ ਲਿਆ ਵੀ ਇੱਥੋਂ ਕੋਈ ਘਟਾ ਕੇ ਜਾਂ ਕੋਈ ਸ਼ਿਫਟ ਲਾ ਕੇ ਇਹਨੂੰ ਬਣਾਓ। ਪਰ ਇਹ ਦਿਮਾਗ 'ਚ ਰੱਖਿਓ, ਐ ਨਹੀਂ ਹੈਗਾ ਵੀ ਟਰੈਕਟਰ ਲਾਂਚ ਹੋ ਗਿਆ, ਟਰੈਕਟਰ ਉੱਥੇ 200 ਖੜਾ ਹੈ। ਸਵਰਾਜ ਇਦਾਂ ਨਹੀਂ ਚੱਲਦਾ। ਇਹ ਕੋਈ 7% ਜਾਂ 3% ਦਾ 2% ਦੇ ਸ਼ੇਅਰ ਵਾਲਾ ਟਰੈਕਟਰ ਨਹੀਂ ਹੈਗਾ।
ਇਹ ਸਿੱਧਾ ਸਿੱਧਾ 25 ਤੋਂ 27% ਦੇ ਮਾਰਕੀਟ ਸ਼ੇਅਰ ਵਾਲਾ ਟਰੈਕਟਰ ਆ। 27 ਇਨ ਦਾ ਸੈਂਸ, ਜੇ 100 ਟਰੈਕਟਰ ਇੰਡੀਆ 'ਚ ਵਿਕਦਾ ਤਾਂ 27 ਟਰੈਕਟਰ swaraj ਦੇ ਨੇ। ਕਿੰਨੀ ਕੁ ਖਿੱਚ ਹੋਊਗੀ ਤੁਸੀਂ ਹਿਸਾਬ ਲਾਓ, ਕਿੰਨੀ ਕੁ ਮੈਨੂਫੈਕਚਰਿੰਗ ਕਰ ਲੈਣਗੇ। 12 12 ਮੰਨ ਲਓ 12,000 ਟਰੈਕਟਰ ਤਾਂ ਇੰਡੀਆ 'ਚ ਵਿਕਦਾ, ਜਿਹੜੀ FADA ਦੀ ਰਿਪੋਰਟ ਆ। ਬਾਕੀ ਜਿਹੜਾ ਐਕਸਪੋਰਟ ਹੁੰਦਾ 5 2-4 ਹਜ਼ਾਰ ਐਕਸਪੋਰਟ ਲਾ ਲਓ, 15,000 ਟਰੈਕਟਰ, 15,000 ਟਰੈਕਟਰ ਕੋਈ ਬਣਾਉਣਾ ਖਾਲਾ ਜੀ ਦਾ ਵਾੜਾ ਯਾਰ। 500 ਟਰੈਕਟਰ ਡੇਲੀ ਦਾ ਹੋ ਗਿਆ। ਜੇ 500 ਟਰੈਕਟਰ ਦਿਨਾਂ ਰਾਤ 'ਚ ਤਿੰਨ ਸ਼ਿਫਟਾਂ ਹੁੰਦੀਆਂ ਨੇ, ਤਿੰਨ ਸ਼ਿਫਟਾਂ 'ਚ 500 ਟਰੈਕਟਰ ਕੱਢਦੇ ਨੇ ਤਾਂ ਕਿਤੇ ਕੋਈ ਗੱਲ ਨੇੜੇ ਲੱਗਦੀ ਆ। ਔਰ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ, ਜਿੱਦਣ ਉਹ ਟਰੈਕਟਰ ਆ ਗਿਆ, ਕੋਈ ਡੀਲਰ ਕੋਈ ਕੁਛ ਕਹੀ ਜਾਵੇ, ਸਾਡੇ ਵਾਲੇ ਜਵਾਕ ਜੇ ਬਹੁਤ ਕਰਦੇ ਹੁੰਦੇ, ਨਹੀਂ ਚਾਚਾ ਐਂ ਫਲਾਣਾ, ਜਿੱਦਣ ਉਹ ਟਰੈਕਟਰ ਆ ਗਿਆ ਪੜ੍ਹਨੇ ਪਾ ਦੂ, ਕੰਮ ਲਾ ਦੂ, ਸਾਰਿਆਂ ਨੂੰ ਦੱਸ ਦੂਗਾ। ਕਿਉਂਕਿ swaraj 'ਚ ਅੱਜ ਦਿੱਕਤ ਹੈ ਮੇਨ ਟਰਾਂਸਮਿਸ਼ਨ ਦੀ, ਅੱਜ ਲੋੜੀਂਦਾ ਟਰਾਂਸਮਿਸ਼ਨ, ਕਿਉਂਕਿ ਸਾਰਿਆਂ 'ਚ ਆ ਗਿਆ, ਇੰਪਲੀਮੈਂਟ ਭਾਰੀ ਹੋ ਗਏ, ਟਰਾਲੀਆਂ ਦਾ ਕੰਮ ਹੋ ਗਿਆ, ਬੁੱਲ ਵਾਲਾ ਸਿਸਟਮ ਉਹਦਾ ਟਾਈਮ ਲੰਘ ਗਿਆ। ਉਹ ਆਪਣੀ ਜਗ੍ਹਾ ਵਧੀਆ, ਉਹਨੇ ਬਥੇਰਾ ਟਾਈਮ ਲਾਤਾ, ਹਰੇਕ ਚੀਜ਼ ਦਾ ਟਾਈਮ ਹੁੰਦਾ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਹਨੇ ਕੰਮ ਲਾ ਦੇਣੇ ਆ ਸਾਰੇ। ਟਰੈਕਟਰ ਆ ਬਹੁਤ ਵੱਡੀ ਕੁਆਂਟੀਟੀ 'ਚ ਮੇਰਾ ਵੀਰ ਵਿਕਣਾ, ਸਮਝਦੇ ਹੋ ਗੱਲ? ਤੇ ਪੂਰੇ ਇਹ ਪੱਕੇ ਪੈਰੀਂ ਲਾਂਚ ਕਰਨਗੇ ਜਦੋਂ 2, 3, 4 ਹਜ਼ਾਰ ਟਰੈਕਟਰ ਬਣ ਗਿਆ। ਹੁਣ ਇਹ ਨਾ ਸੋਚਿਓ ਵੀ 15 ਅਗਸਤ ਨੂੰ ਆਜੂ, ਹੁਣ ਇਹ ਨਾ ਸੋਚਿਓ 1 ਸਤੰਬਰ ਨੂੰ ਆਜੂ, ਹੁਣ ਇਹ ਨਾ ਸੋਚਿਓ 31 ਮਾਰਚ ਨੂੰ ਆਜੂ। ਜਦੋਂ ਆਉਣਾ ਉਹਨੇ ਆ ਜਾਣਾ। ਤੁਸੀਂ ਮੇਰਾ ਵੀਰ ਆਪਣਾ ਕੰਮ ਕਰੀ ਜਾਓ, ਆਪਣਾ ਜਿਹੜਾ ਟਰੈਕਟਰ ਆ ਉਹ ਜਿਹੜੀ ਤੁਹਾਨੂੰ ਲੋੜ ਆ ਉਹ ਟਰੈਕਟਰ ਲੈ ਲਓ। ਐਡਾ ਕੋਈ ਸੁੰਡ ਦੀ ਗੱਠੀ ਵੀ ਨਹੀਂ। 800 swaraj ਦਾ ਇਹ ਨਜ਼ਾਰਾ ਹੈ। 855 ਦਾ ਖਾਸ ਕਰਕੇ ਵੀ 20 50 ਦੇ ਘਾਟੇ ਨਾਲ ਵਿਕ ਜਾਂਦਾ, ਪਰ ਇਹ ਵੀ ਨਹੀਂ ਪਤਾ ਵੀ ਪੁਰਾਣਿਆਂ ਦੀ ਕਿੰਨੀ ਮਾਰਕੀਟ ਉੱਠ ਖੜੇ। ਠੀਕ ਆ, ਸੋ ਇਹ ਸੀ ਵੀਡੀਓ 855 ਬਾਰੇ, ਸ਼ੋਅ ਬਾਰੇ, ਜਿਹੜਾ ਨਵਾਂ ਪਲੇਟਫਾਰਮ ਵਾਲਾ ਆਉਣ ਵਾਲਾ ਟਰੈਕਟਰ ਆ। ਵੀਡੀਓ ਕਿੱਦਾਂ ਦੀ ਲੱਗੀ ਦੱਸ ਦਿਓ, ਚੰਗੀ ਲੱਗੀ ਜਰੂਰ ਸ਼ੇਅਰ ਕਰਨੀ ਆ, ਨਹੀਂ ਬਿਲਕੁਲ ਨਹੀਂ ਕਰਨੀ। ਚੈਨਲ ਤਾਂ ਸਬਸਕ੍ਰਾਈਬ ਕਰਨਾ ਜੇ ਚੰਗਾ ਲੱਗਦਾ, ਤੁਹਾਨੂੰ ਬੈਨੀਫੀਸ਼ੀਅਲ ਲੱਗਦਾ, ਅਦਰਵਾਈਜ਼ ਬਿਲਕੁਲ ਨਹੀਂ ਕਰਨਾ। ਮੇਰੇ ਨਾਲ ਸਾਰੇ ਚੰਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।